ਖੜੇ ਕਰਾ ਲਵਾਂ ਹੈਂ? ਬਾਜ ਮਾਰੀਂ ਮੰਨਾ ਸਾਰਿਆਂ ਨੂੰ, ਉਧਰੋਂ ਚਲੇ ਤੋਂ ਵੀ। ਬਾਜ ਮਾਰ ਸਾਰਿਆਂ ਨੂੰ।
ਆਹ ਜਗਰੂਪ ਪਹਿਲਵਾਨ ਸ਼ੰਕਰ, ਅਲੀ ਪਹਿਲਵਾਨ ਸ਼ੰਕਰ।
ਕਰਾਂ ਇਕੱਠੇ ਭਾਜੀ? ਆਓ ਵੀ ਇੱਧਰ। ਸੈਂਟਰ ਜਾਓ, ਸੈਂਟਰ।
ਰੁਸਤਮੇ ਹਿੰਦ ਗੁਰਦਾਵਰ ਸ਼ੰਕਰ ਜੀ ਦਾ ਅਖਾੜਾ ਚੱਲ ਰਿਹਾ ਪਿੰਡ ਸ਼ੰਕਰ ਦੇ ਵਿੱਚ, ਤੇ ਇਹਨਾਂ ਦੀ ਦੇਖ ਰੇਖ ਕਰ ਰਹੇ ਨੇ ਕਮਲ ਭਲਵਾਨ ਜੀ ਹੋਣੀ। ਤੇ ਅਖਾੜੇ ਦੇ ਬਹੁਤ ਹੀ ਵਧੀਆ ਭਲਵਾਨ ਜੀ ਆਪਣੇ ਜਗਰੂਪ ਸ਼ੰਕਰ, ਅਲੀ, ਗੁਲਾਬਦੀਨ ਤੇ ਵੀਰ ਜੀ ਹੋਰ ਵੀ ਬਾਹਰੋਂ ਆਪਣੇ ਮਹਾਰਾਸ਼ਟਰ ਤੋਂ ਵੀ ਭਲਵਾਨ ਆਏ ਨੇ। ਇਹ ਵੀ ਇੱਥੇ ਅਖਾੜੇ 'ਚ ਜ਼ੋਰ ਕਰਦੇ ਨੇ। ਬਹੁਤ ਵਧੀਆ ਅਖਾੜਾ ਚੱਲ ਰਿਹਾ ਭਲਵਾਨ ਜੀ ਹੋਣਾਂ ਦਾ। ਤੇ ਨਿਆਣਿਆਂ ਨੂੰ ਡਾਈਟ ਵਗੈਰਾ ਹੋਰ ਸਾਰਾ ਕੁਛ ਜਿੰਨੇ ਵੀ ਆ ਉਹਨਾਂ ਨੂੰ ਜੋ ਦੇਖ ਰੇਖ ਆ ਉਹ ਭਲਵਾਨ ਜੀ ਹੋਣੀ ਖੁਦ ਆਪ ਕਰਦੇ ਨੇ। ਬਸ ਠੀਕ ਹੈ, ਓਕੇ ਭਲਵਾਨ ਜੀ।